ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਮਾਤ ਅੱਠਵੀਂ ਲਈ ਸਾਇੰਸ ਵਿਸ਼ੇ ਦਾ ਪ੍ਰੀ ਬੋਰਡ ਪੇਪਰ, ਜਿਹੜਾ ਕਿ ਤੁਹਾਡਾ ਅੱਜ ਹੋਇਆ ਸੀਗਾ। ਇਹ ਪੇਪਰ ਈਜੀ ਸੀ ਬੇਟਾ, ਤਾਂ ਆਪਣੇ ਅੰਕਾਂ ਦਾ ਮਿਲਾਨ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕਰ ਪਾਓਗੇ। ਧਿਆਨ ਨਾਲ ਦੇਖਣੀ ਹੈ, ਤੁਹਾਡੇ ਫਾਈਨਲ ਪੇਪਰ ਲਈ ਵੀ ਇਹ ਕੰਮ ਆਏਗਾ ਬੇਟਾ। ਇਹੋ ਜਿਹੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ। ਚਲੋ ਸਟਾਰਟ ਕਰਦੇ ਹਾਂ ਆਪਾਂ ਬਹੁ ਵਿਕਲਪੀ ਪ੍ਰਸ਼ਨਾਂ ਤੋਂ। ਪਹਿਲਾ ਹੈ, ਗੰਡੋਏ ਦੀ ਵਰਤੋਂ ਕਿਸ ਦੀ ਤਿਆਰੀ ਲਈ ਕੀਤੀ ਜਾਂਦੀ ਹੈ? ਕਿਸ ਦੀ ਤਿਆਰੀ ਲਈ ਕੀਤੀ ਜਾਂਦੀ ਹੈ ਵੀ? ਵਰਮੀ ਕੰਪੋਸਟ। ਤੂੜੀ ਤੋਂ ਅਨਾਜ ਸਾਫ਼ ਕਰਨ ਦੀ ਪ੍ਰਕਿਰਿਆ ਨੂੰ ਕੀ ਬੋਲਦੇ ਨੇ? ਛੱਟਣਾ। ਇਹਨਾਂ ਵਿੱਚੋਂ ਕਿਹੜੀਆਂ ਬਿਮਾਰੀਆਂ ਨੂੰ ਟੀਕਾਕਰਨ ਦੁਆਰਾ ਰੋਕਿਆ ਜਾ ਸਕਦਾ ਹੈ? ਕਿਹਦੇ ਟੀਕੇ ਲੱਗਦੇ ਹੁੰਦੇ ਨੇ ਵੀ ਅਕਸਰ ਛੋਟੇ? ਪੋਲੀਓ ਦੇ, ਪੋਲੀਓ। ਊਰਜਾ ਦਾ ਇੱਕ ਅਮੁੱਕ ਸਰੋਤ ਹੈ ਜਿਹੜਾ ਮੁੱਕਦਾ ਨਹੀਂ, ਮਤਲਬ ਕਿਹੜਾ ਹੈ? ਹਵਾ। ਘੱਟੋ ਘੱਟ ਤਾਪਮਾਨ ਜਿਸ 'ਤੇ ਕੋਈ ਬਾਲਣ ਬਲਦਾ ਹੈ, ਜਲਣ ਲੱਗਦਾ ਮਤਲਬ, ਤੁਹਾਨੂੰ ਬੋਲਦੇ ਆ ਜਲਣ ਤਾਪਮਾਨ ਜਾਂ ਜਲਣ ਤਾਪਮਾਨ। ਇਹ ਪ੍ਰਜਾਤੀ ਭਾਰਤ ਵਿੱਚੋਂ ਅਲੋਪ ਹੋ ਗਈ ਹੈ। ਕਿਹੜੀ ਵੀ? ਚੀਤਾ। ਮਨੁੱਖਾਂ ਵਿੱਚ ਨਿਸ਼ੇਚਨ ਕਿੱਥੇ ਹੁੰਦਾ ਹੈ? ਅੰਡ ਵਹਿਣੀ ਵਿੱਚ। ਔਰਤਾਂ ਵਿੱਚ ਪ੍ਰਜਨਨ ਦੀ ਉਮਰ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹਨਾਂ ਦੇ ਵਿੱਚ ਮਾਹਵਾਰੀ ਸ਼ੁਰੂ ਹੋ ਜਾਂਦੀ ਹੈ। ਕਿਸ ਕਿਸਮ ਦੀ ਰਗੜ ਸਭ ਤੋਂ ਵੱਧ ਹੁੰਦੀ ਹੈ ਵੀ? ਸਥਿਤਜ ਰਗੜ, ਇਹ ਸਾਰਿਆਂ ਨੂੰ ਪਤਾ ਹੀ ਹੈ। ਈਜ਼ੀ ਕੁਐਸਚਨ ਸੀ ਸਾਰੀ। ਇਹ ਆਕਾਰ ਜਲੀ ਜਾਨਵਰਾਂ ਨੂੰ ਪਾਣੀ ਵਿੱਚ ਤੈਰਨ ਲਈ ਮਦਦ ਕਰਦਾ ਹੈ। ਕਿਹੜਾ ਵੀ? ਸਟ੍ਰੀਮਲਾਈਨ ਸਰੀਰ। ਧੁਨੀ ਡੈਸ਼ ਵਿੱਚੋਂ ਸੰਚਾਰ ਕਰ ਸਕਦੀ ਹੈ। ਤਿੰਨਾਂ 'ਚੋਂ ਹੀ ਲੰਘ ਸਕਦੀ ਹੈ, ਠੋਸ, ਤਰਲ ਤੇ ਗੈਸ। ਇਹ ਬਿਜਲੀ ਦਾ ਵਧੀਆ ਚਾਲਕ ਹੈ। ਕੌਣ ਹੈ ਵੀ ਇਹਨਾਂ 'ਚੋਂ? ਗ੍ਰੇਫਾਈਟ। ਭੂਚਾਲ ਦੀ ਤੀਬਰਤਾ ਸੀਸਮੋਗ੍ਰਾਫ ਦੁਆਰਾ ਮਾਪੀ ਜਾਂਦੀ ਹੈ। ਇੱਕ ਸਧਾਰਨ ਮਨੁੱਖੀ ਅੱਖ ਲਈ ਸਪਸ਼ਟ ਦ੍ਰਿਸ਼ਟੀ ਦੀ ਸਭ ਤੋਂ ਘੱਟ ਦੂਰੀ, ਯਾਨੀ ਕਿ ਅਲਪਤਮ ਦੂਰੀ ਕਿੰਨੀ ਹੈ ਵੀ? ਪੱਚੀ ਸੈਂਟੀਮੀਟਰ। ਇਹ ਵੱਖ-ਵੱਖ ਸੁੰਦਰ ਪੈਟਰਨਾਂ ਨੂੰ ਦੇਖਣ ਲਈ ਵਰਤਿਆ ਜਾਂਦਾ ਹੈ, ਕਲਾਈਡੋਸਕੋਪ। ਸਰਦੀਆਂ ਵਿੱਚ ਉਗਾਈਆਂ ਜਾਣ ਵਾਲੀਆਂ ਫਸਲਾਂ ਨੂੰ ਰੱਬੀ ਦੀਆਂ ਫਸਲਾਂ ਕਿਹਾ ਜਾਂਦਾ ਹੈ। ਉਹ ਸੂਖਮ ਜੀਵ ਹੈ ਜੋ ਦਹੀਂ ਬਣਾਉਣ ਵਿੱਚ ਮਦਦ ਕਰਦਾ ਹੈ, ਲੈਕਟੋਬੈਸਿਲਸ। ਕੀ ਆਉਣਾ ਸੀ ਬੇਟਾ ਇੱਥੇ? ਲੈਕਟੋਬੈਸਿਲਸ। ਕੋਲਾ ਅਤੇ ਪੈਟਰੋਲੀਅਮ ਕਿਹੜੇ ਨੇ ਵੀ? ਪਥਰਾਟ ਬਾਲਣ ਹਨ। ਕਿਹੜੇ ਨੇ? ਪਥਰਾਟ ਬਾਲਣ। ਅਕਤੂਬਰ ਦਾ ਪਹਿਲਾ ਹਫ਼ਤਾ ਜੰਗਲੀ ਜੀਵ ਸੁਰੱਖਿਆ ਹਫ਼ਤੇ ਵਜੋਂ ਮਨਾਇਆ ਜਾਂਦਾ ਹੈ। ਅਲਿੰਗੀ ਅਲਿੰਗੀ ਠੀਕ ਹੈ, ਇਹਦੇ ਵਿੱਚ ਆਊਗਾ ਅਲਿੰਗੀ ਪ੍ਰਜਨਨ ਦੌਰਾਨ ਯੁਗਮਕਾਂ ਦਾ ਮੇਲ ਨਹੀਂ ਹੁੰਦਾ। ਤੋਂ ਹੈ ਵੀ ਪਿਤਾ, ਠੀਕ ਹੈ, ਜਾਂ ਪੁਰਸ਼ ਕਹਿ ਸਕਦੇ ਹਾਂ, ਪਿਤਾ ਦੇ ਲਿੰਗੀ ਗੁਣਸੂਤਰ ਅਣਜੰਮੇ ਬੱਚੇ ਦਾ ਲਿੰਗ ਨਿਰਧਾਰਤ ਕਰਦੇ ਹਨ, ਤਾਂ ਪੁਰਸ਼ ਮੇਲ ਲਿਖਿਆ ਜਾ ਸਕਦਾ ਇੱਥੇ। ਗੁਰੁਤਾਕਰਸ਼ਣ ਇੱਕ ਗੈਰ ਸੰਪਰਕ ਬਲ ਹੈ, ਠੀਕ ਹੈ, ਜਾਂ ਲਿਖਾਂਗੇ ਅਸੰਪਰਕ ਬਲ, ਠੀਕ ਹੈ। ਇੱਕ ਚੁੰਬਕ ਦਾ ਦੱਖਣੀ ਸਿਰਾ ਦੂਜੀ ਚੁੰਬਕ ਦੇ ਉੱਤਰੀ ਸਿਰੇ ਨੂੰ ਕੀ ਕਰਦਾ ਵੀ? ਆਕਰਸ਼ਿਤ ਕਰਦਾ ਹੈ। ਕੀ ਕਰਦਾ ਹੈ? ਆਕਰਸ਼ਿਤ ਕਰਦਾ ਹੈ। ਦਰਵਾਂ ਦੁਆਰਾ ਲਗਾਏ ਗਏ ਰਗੜ ਬਲ ਨੂੰ ਦਰਵ ਰਗੜ ਜਾਂ ਫਿਰ ਕੀ ਕਿਹਾ ਜਾਂਦਾ ਵੀ? ਡਰੈਗ, ਜਾਂ ਕੀ ਕਿਹਾ ਜਾਂਦਾ? ਡਰੈਗ। ਮਨੁੱਖੀ ਅੱਖ ਵਿੱਚ ਪ੍ਰਤੀਬਿੰਬ ਕਿੱਥੇ ਬਣਦਾ ਵੀ? ਕਿਤੇ ਬਣਦਾ ਪ੍ਰਤੀਬਿੰਬ? ਰੈਟੀਨਾ ਤੇ। ਕਿਤੇ ਬਣਦਾ? ਰੈਟੀਨਾ। ਐਂਟਨ ਵੈਨ ਲੀਵਨਹੌਕ ਇੱਕ ਸੈੱਲ ਵਿੱਚ ਜੀਵਾਂ ਦਾ ਨਿਰੀਖਣ ਅਤੇ ਵਰਣਨ ਕਰਨ ਵਾਲੇ ਪਹਿਲੇ ਵਿਅਕਤੀ ਸਨ, ਇਹ ਸਹੀ ਹੈ। ਕੋਲਾ ਅਤੇ ਪੈਟਰੋਲੀਅਮ ਊਰਜਾ ਦੇ ਮੁੱਖ ਕੁਦਰਤੀ ਸਰੋਤ ਹਨ, ਇਹ ਗਲਤ ਹੈ ਵੀ। ਸਰੀਰ ਦੇ ਵਾਧੇ ਅਤੇ ਵਿਕਾਸ ਲਈ ਹਾਰਮੋਨਾਂ ਦੀ ਕੋਈ ਭੂਮਿਕਾ ਨਹੀਂ ਹੁੰਦੀ, ਇਹ ਵੀ ਗਲਤ ਹੈ। ਬਿਜਲੀ ਅਤੇ ਗਰਜ ਦੌਰਾਨ ਸਾਨੂੰ ਇੱਕ ਉੱਚੇ ਦਰੱਖਤ ਅਤੇ ਬਿਜਲੀ ਦੇ ਖੰਭੇ ਨੇੜੇ ਖੜ੍ਹਾ ਹੋਣਾ ਚਾਹੀਦਾ ਹੈ, ਗਲਤ ਹੈ। ਨੇਤਰਹੀਣਾਂ ਲਈ ਲਿਖਣ ਦੀ ਜਿਹੜੀ ਬਰੇਲ ਪ੍ਰਣਾਲੀ ਹੈ, ਉਸਦੀ ਖੋਜ ਹੈਲਨ ਕੇਲਰ ਨੇ ਕੀਤੀ ਸੀ, ਇਹ ਵੀ ਗਲਤ ਹੈ। ਠੀਕ ਹੈ, ਉਸ ਤੋਂ ਬਾਅਦ ਮਿਲਾਣ ਕਰਨਾ ਸੀ ਆਪਾਂ। ਵਾਹਨਾਂ ਲਈ ਘੱਟ ਤੋਂ ਘੱਟ ਪ੍ਰਦੂਸ਼ਣ ਵਾਲਾ ਬਾਲਣ ਕਿਹੜਾ ਹੈ ਵੀ? ਸੀ ਐਨ ਜੀ। ਅੱਖਾਂ ਦਾ ਇਹ ਹਿੱਸਾ ਅੱਖਾਂ ਨੂੰ ਰੰਗ ਦਿੰਦਾ ਹੈ, ਕਿਹੜਾ ਹੈ? ਆਇਰਸ। ਠੀਕ ਹੈ। ਹਾਈਡਰਾ ਵਿੱਚ ਅਲਿੰਗੀ ਪ੍ਰਜਨਨ ਦੀ ਵਿਧੀ ਬਡਿੰਗ। ਕਲੈਮੋਡੀਮੋਨਸ ਐਲਗੀ। ਲੁਪਤ ਹੋ ਰਹੀਆਂ ਪ੍ਰਜਾਤੀਆਂ ਦਾ ਰਿਕਾਰਡ ਰੱਖਣ ਵਾਲੀ ਕਿਤਾਬ ਕਿਹੜੀ ਆਊਗੀ? Red data book. ਠੀਕ ਹੈ ਬੇਟਾ, ਉਸ ਤੋਂ ਬਾਅਦ ਇਹ ਸੀਗੇ ਤੁਹਾਡੇ, ਦੇਖੋ ਬੇਟਾ ਕਿੰਨੇ ਹੋ ਗਏ ਇਹ, ਇਹ ਛੋਟੇ ਇੱਕ ਇੱਕ ਅੰਕਾਂ ਵਾਲੇ ਹੋ ਗਏ। ਪੰਦਰਾਂ ਬਹੁ ਵਿਕਲਪੀ ਸੀ, ਉਸ ਤੋਂ ਬਾਅਦ ਦਸ ਖਾਲੀ ਥਾਵਾਂ, ਪੱਚੀ, ਪੰਜ ਸਹੀ ਗਲਤ, ਤੀਹ, ਪੈਂਤੀ। ਠੀਕ ਹੈ, ਪੈਂਤੀ ਨੰਬਰਾਂ ਦਾ ਕੰਮ ਇਹ ਹੋ ਗਿਆ। ਉਸ ਤੋਂ ਬਾਅਦ ਜਿਹੜੇ ਦੋ ਦੋ ਅੰਕਾਂ ਵਾਲੇ ਕੁਐਸਚਨ ਨੇ ਤੁਹਾਡੇ, ਬਿਲਕੁਲ ਸਿੰਪਲ ਕੁਐਸਚਨ ਆ, ਤੁਹਾਨੂੰ ਆਉਂਦੇ ਹੋਣੇ ਬੇਟਾ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ, ਤੁਸੀਂ ਮਿਲਾਨ ਕਰ ਸਕਦੇ ਹੋ ਆਪਣੀ ਬੁੱਕ ਦੇ ਵਿੱਚੋਂ ਵੀ। ਤਾਂ ਜਿਹੜੇ ਜ਼ਿਆਦਾਤਰ ਛੋਟੇ ਕੁਐਸਚਨ ਸੀ ਉਹ ਆਪਾਂ ਤੁਹਾਨੂੰ ਮਿਲਾਨ ਕਰਾਤੇ। ਤਾਂ ਇਹ ਸੀਗਾ, ਠੀਕ ਹੈ, ਤੁਹਾਡਾ ਪੇਪਰ ਜਿਹੜਾ ਕਿ ਬਹੁਤ ਈਜੀ ਸੀ ਬੇਟਾ। Thank you.